ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ, ਕੋਈ ਨਵੀਂ ਜਾਣਕਾਰੀ, ਕੋਈ ਨਵੀਆਂ ਗੱਲਾਂ ਬਾਤਾਂ ਸ਼ੇਅਰ ਕਰਨ ਲੱਗੇ ਆਂ। ਅੱਜ ਅਸੀਂ ਸ਼ੇਅਰ ਕਰਨ ਲੱਗੇ ਹਾਂ ਕਿ ਪੰਜਾਬ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਆਂ ਵੀ ਦੋ ਹਜ਼ਾਰ ਦੋ ਤੋਂ ਲੈ ਕੇ ਜਿਹੜੀਆਂ ਵੀ ਪਿੰਡਾਂ ਦੇ ਵਿੱਚ ਹੁਣ ਤੱਕ ਗਰਾਂਟਾਂ ਆਈਆਂ, ਅਸੀਂ ਮੁੱਖ ਮੰਤਰੀ ਤੋਂ ਮੰਗ ਕਰਦੇ ਆਂ ਦੋ ਹਜ਼ਾਰ ਦੋ ਤੋਂ ਲੈ ਕੇ, ਕਿਉਂਕਿ ਉਹਨਾਂ ਸਰਕਾਰਾਂ ਦੇ ਮੌਕੇ ਜਿੰਨੀ ਵੀ ਡਿਵੈਲਪਮੈਂਟ ਪੰਜਾਬ ਦੇ ਵਿੱਚ ਹੋਈ, ਸ਼ਹਿਰੀ ਖੇਤਰ ਹੋਈ, ਪੇਂਡੂ ਖੇਤਰ ਦੇ ਵਿੱਚ ਹੋਈ, ਉਹਦੀ ਹੁਣ ਜਿਹੜੀ ਜਾਂਚ ਹੈ ਉਹ ਭਾਰਤ ਦੀਆਂ ਕੇਂਦਰੀ ਏਜੰਸੀਆਂ ਤੋਂ ਕਰਾਉਣ ਦੀ ਲੋੜ ਹੈ। ਜਿਵੇਂ ਜਾਂਚ ਦੋ ਹਜ਼ਾਰ ਦੋ ਦੇ ਵਿੱਚ ਡੇਰਾ ਸੱਚਾ ਸੌਦਾ ਦੀ ਲੱਗੀ, ਡੇਰਾ ਸੱਚਾ ਸੌਦਾ ਦੀ ਜਾਂਚ ਇੱਕ ਗੁੰਮਨਾਮ ਚਿੱਠੀ ਨੂੰ ਲੈ ਕੇ ਹੋਈ। ਅਸੀਂ ਲੋਕਾਂ ਨੂੰ ਵੀ ਅੱਜ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਡੇਰੇ ਦੀ ਜਾਂਚ ਹੋਈ ਸੀ ਨਾ, ਇੱਕ ਗੁੰਮਨਾਮ ਚਿੱਠੀ ਨੂੰ ਲੈ ਕੇ, ਇੱਕ ਗੁੰਮਨਾਮ ਚਿੱਠੀ ਦੀ ਆਂਟ ਲੈ ਕੇ, ਤਾਂ ਜਿੰਨੀ ਜਾਂਚ ਡੇਰਾ ਸੱਚਾ ਸੌਦਾ ਦੀ ਹੋਈ, ਕਿਉਂਕਿ ਡੇਰੇ ਕੋਲੇ ਤਾਂ ਸੱਚ ਸੀਗਾ, ਡੇਰੇ ਨੇ ਜਾਂਚ ਏਜੰਸੀਆਂ ਦਾ ਸਾਹਮਣਾ ਕਰ ਲਿਆ, ਕਿਉਂਕਿ ਡੇਰਾ ਸੱਚਾ ਸੌਦਾ ਕਾਨੂੰਨ ਦੇ ਵਿੱਚ ਰਹਿੰਦਾ ਹੈ, ਕਾਨੂੰਨ ਦੇ ਵਿੱਚ ਗੁਰੂ ਜੀ ਸਾਡੇ ਚੱਲਦੇ ਹੈ। ਕਿਉਂਕਿ ਜਿਹੜੀ ਜਾਂਚ ਡੇਰਾ ਸੱਚਾ ਸੌਦਾ ਦੀ ਹੋਈ, ਤਾਂ ਅਸੀਂ ਅੱਜ ਪੰਜਾਬ ਦੇ ਮੁੱਖ ਮੰਤਰੀ ਤੋਂ ਇਹ ਮੰਗ ਕਰਦੇ ਹਾਂ ਵੀ ਦੋ ਹਜ਼ਾਰ ਦੋ ਤੋਂ ਲੈ ਕੇ ਜਿਹੜੀਆਂ ਗਰਾਂਟਾਂ ਸ਼ਹਿਰੀ ਖੇਤਰ ਦੇ ਵਿੱਚ ਜਾਂ ਪੇਂਡੂ ਖੇਤਰ ਦੇ ਵਿੱਚ ਆਈਆਂ, ਹੁਣ ਕੇਂਦਰੀ ਏਜੰਸੀਆਂ ਦੀ ਲੋੜ ਹੈ। ਪੰਜਾਬ ਦੀ ਧਰਤੀ ਤੇ ਕੇਂਦਰੀ ਏਜੰਸੀਆਂ ਦੀ ਜਾਂਚ ਹੋਣੀ ਚਾਹੀਦੀ ਹੈ, ਜਿਵੇਂ ਡੇਰਾ ਸੱਚਾ ਸੌਦਾ ਦੀ ਹੋਈ। ਅਸੀਂ ਮੰਗ ਕਰਦੇ ਹਾਂ, ਜਦੋਂ ਕੇਂਦਰੀ ਏਜੰਸੀਆਂ ਡੇਰਾ ਸੱਚਾ ਸੌਦਾ ਦੀ ਜਾਂਚ ਕਰ ਰਹੀਆਂ ਸੀ, ਸਾਰੇ ਲੀਡਰ ਸਵਾਗਤ ਕਰਦੇ ਸੀ, ਲੋਕ ਸਵਾਗਤ ਕਰਦੇ ਸੀ, ਸਾਰੇ ਰਾਜਨੀਤਿਕ ਪਾਰਟੀਆਂ ਸਵਾਗਤ ਕਰਦੀਆਂ ਸੀ। ਚਲੋ ਠੀਕ ਆ, ਜਾਂਚ ਏਜੰਸੀਆਂ ਦਾ ਕੰਮ ਹੁੰਦਾ ਹੈ, ਉਹਨਾਂ ਦੀ ਡਿਊਟੀ ਆ, ਉਹਨਾਂ ਨੇ ਆਪਣਾ ਫਰਜ਼ ਨਿਭਾਉਣਾ ਹੈ। ਉਹ ਉਹਨਾਂ ਦੀ ਮਰਜ਼ੀ ਆ ਵੀ ਉਹਨਾਂ ਨੇ ਫਰਜ਼ ਕਿਵੇਂ ਨਿਭਾਉਣਾ ਹੈ, ਵੀ ਉਹਨਾਂ ਨੇ ਸਿਆਸੀ ਦਬਾਵਾਂ ਥੱਲੇ ਫਰਜ਼ ਨਿਭਾਉਣਾ ਹੈ ਜਾਂ ਉਹਨਾਂ ਨੇ ਕਾਨੂੰਨ ਦੇ ਦਾਇਰੇ ਅੰਦਰ ਰਹਿ ਕੇ ਨਿਭਾਉਣਾ ਹੈ, ਉਹ ਤਾਂ ਜਾਂਚ ਏਜੰਸੀਆਂ ਦਾ ਕੰਮ ਹੁੰਦਾ ਹੈ। ਪਰ ਅੱਜ ਅਸੀਂ ਪੰਜਾਬ ਦੇ ਮੁੱਖ ਮੰਤਰੀ ਤੋਂ ਇਹ ਮੰਗ ਕਰਦੇ ਹਾਂ ਵੀ ਦੋ ਹਜ਼ਾਰ ਦੋ ਦੇ ਵਿੱਚ ਕੈਪਟਨ ਦੀ ਸਰਕਾਰ ਸੀ, ਦਸ ਸਾਲ ਕੈਪਟਨ ਨੇ ਰਾਜ ਕੀਤਾ, ਦਸ ਸਾਲ ਅਕਾਲੀਆਂ ਨੇ ਰਾਜ ਕੀਤਾ, ਜਾਣੀ ਕਿ ਹੁਣ ਦੋ ਹਜ਼ਾਰ ਦੋ ਤੋਂ ਲੈ ਕੇ ਪੰਜਾਬ ਦੇ ਪੇਂਡੂ ਖੇਤਰ ਦੀ ਜਾਂਚ ਵੀ ਹੋਣੀ ਚਾਹੀਦੀ ਹੈ। ਵੀ ਸਰਕਾਰ ਦੇ ਕੋਲੇ ਹਰ ਇੱਕ ਗ੍ਰਾਂਟ ਦਾ ਰਿਕਾਰਡ ਹੈ ਵੀ ਕਿਹੜੀਆਂ-ਕਿਹੜੀਆਂ ਸਕੀਮਾਂ ਦੇ ਰਾਹੀਂ ਗ੍ਰਾਂਟਾਂ ਆਈਆਂ, ਕਿਵੇਂ ਕਿਵੇਂ ਲੱਗੀਆਂ। ਤਾਂ ਅਸੀਂ ਅੱਜ ਮੰਗ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਤੋਂ ਕਿ ਜਿਵੇਂ ਡੇਰਾ ਸੱਚਾ ਸੌਦਾ ਦੀ ਪਿਛਲੀਆਂ ਸਰਕਾਰਾਂ ਨੇ ਜਾਂਚ ਕਰਾਈ ਹੈ, ਤਾਂ ਇਸੇ ਵਾਸਤੇ ਹੁਣ ਅਸੀਂ ਇਹ ਮੰਗ ਕਰਦੇ ਹਾਂ ਵੀ ਪੰਜਾਬ ਦੀ ਧਰਤੀ ਉੱਤੇ ਮਤਲਬ ਕਿ ਹਰ ਇੱਕ ਪਿੰਡ ਦੀ ਜਾਂਚ ਹੋਣੀ ਚਾਹੀਦੀ ਹੈ ਦੋ ਹਜ਼ਾਰ ਦੋ ਤੋਂ ਲੈ ਕੇ, ਉਹ ਵੀ ਸੈਂਟਰ ਦੀਆਂ ਏਜੰਸੀਆਂ ਤੋਂ, ਵੀ ਕਿੰਨੀ ਗ੍ਰਾਂਟ ਕਿਹੜੇ ਪਿੰਡ ਦੇ ਵਿੱਚ ਆਈ, ਸ਼ਹਿਰੀ ਖੇਤਰ ਦੇ ਵਿੱਚ ਕਿੰਨੀ ਆਈ, ਤੇ ਸਾਨੂੰ ਵੀ ਪਤਾ ਲੱਗ ਜੇ ਵੀ ਦੋ ਹਜ਼ਾਰ ਦੋ ਤੋਂ ਲੈ ਕੇ ਕਿੰਨੀਆਂ ਗ੍ਰਾਂਟਾਂ, ਕਿੰਨਾ ਪੈਸਾ ਇੱਕ ਪਿੰਡ ਨੂੰ ਦਿੱਤਾ ਗਿਆ, ਸ਼ਹਿਰੀ ਖੇਤਰ ਦੇ ਲੋਕਾਂ ਨੂੰ ਪਤਾ ਲੱਗੇ। ਤਾਂ ਅਸੀਂ ਅੱਜ ਪੰਜਾਬ ਦੇ ਮੁੱਖ ਮੰਤਰੀ ਤੋਂ ਇਹ ਮੰਗ ਕਰਦੇ ਹਾਂ ਵੀ ਹੁਣ ਸੈਂਟਰ ਦੀਆਂ ਏਜੰਸੀਆਂ ਦੀ ਲੋੜ ਆ, ਜਿਵੇਂ ਡੇਰਾ ਸੱਚਾ ਸੌਦਾ ਦੀ ਜਾਂਚ ਸੈਂਟਰ ਦੀਆਂ ਏਜੰਸੀਆਂ ਨੇ ਕੀਤੀ, ਜਾਂਚ ਏਜੰਸੀਆਂ ਸੈਂਟਰ ਦੀਆਂ ਲਾਈਆਂ, ਕੇਂਦਰੀ ਏਜੰਸੀਆਂ ਦੀ ਲੋੜ ਆ ਅੱਜ ਪੰਜਾਬ ਦੀ ਧਰਤੀ ਤੇ। ਅਸੀਂ ਮੰਗ ਕਰਦੇ ਹਾਂ ਅੱਜ ਫੇਰ ਮੁੱਖ ਮੰਤਰੀ ਤੋਂ ਕਿ ਜਿਵੇਂ ਡੇਰਾ ਸੱਚਾ ਸੌਦਾ ਦੀ ਜਾਂਚ ਪ੍ਰਣਾਲੀ ਬੜੀ ਬਰੀਕੀ ਤੱਕ ਅੱਗੇ ਵਧਾਈ, ਬੜਾ ਮਤਲਬ ਵੀ ਜ਼ੋਰ ਲਾਇਆ ਜਾਂਚ ਏਜੰਸੀਆਂ ਦੇ ਜ਼ਰੀਏ, ਤਾਂ ਅਸੀਂ ਅੱਜ ਮੰਗ ਕਰਦੇ ਹਾਂ ਵੀ ਡੇਰਾ ਸੱਚਾ ਸੌਦਾ ਨੇ ਤਾਂ ਜਾਂਚ ਏਜੰਸੀਆਂ ਦਾ ਸਾਹਮਣਾ ਕਰ ਲਿਆ, ਕਿਉਂਕਿ ਡੇਰੇ ਕੋਲੇ ਸੱਚ ਸੀਗਾ।
ਡੇਰਿਆ ਦੇ ਕੋਲੇ ਪੂਰਾ ਤਰੀ ਨਿਰੋਲ ਸੱਚ ਸੀ। ਤਾਂ ਅਸੀਂ ਅੱਜ ਮੰਗ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਤੋਂ ਕਿ ਹੁਣ ਪੇਂਡੂ ਖੇਤਰ ਦੀ ਜਿਹੜੀ ਜਾਂਚ ਹੈ, ਉਹ ਜਾਂਚ ਏਜੰਸੀਆਂ ਤੋਂ ਹੋਣੀ ਚਾਹੀਦੀ ਹੈ, ਉਹ ਵੀ ਕੇਂਦਰ ਦੀਆਂ ਏਜੰਸੀਆਂ ਤੋਂ ਹੋਣੀ ਚਾਹੀਦੀ ਹੈ ਵੀ ਦੋ ਹਜ਼ਾਰ ਦੋ ਤੋਂ ਲੈ ਕੇ ਕਿੰਨੀਆਂ ਗਰਾਂਟਾਂ ਪਿੰਡ ਵਿੱਚ ਆਈਆਂ, ਕਿਹੜੀਆਂ-ਕਿਹੜੀਆਂ ਸਕੀਮਾਂ ਰਾਹੀਂ ਕਿੱਥੇ-ਕਿੱਥੇ ਲੱਗੀਆਂ, ਜਾਣੀ ਕਿ ਇਹ ਵੀ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ। ਜੇ ਉਧਰ ਜਾਂਚ ਹੋ ਸਕਦੀ ਹੈ ਤਾਂ ਫਿਰ ਇੱਧਰ ਵੀ ਜਾਂਚ ਹੋਣੀ ਚਾਹੀਦੀ ਹੈ, ਤੇ ਉਹ ਵੀ ਸੈਂਟਰ ਦੀਆਂ ਜਾਂਚ ਏਜੰਸੀਆਂ ਤੋਂ, ਕੇਂਦਰੀ ਏਜੰਸੀਆਂ ਤੋਂ। ਤੋ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਅਸੀਂ ਵੀ ਇੱਕ ਸੰਵਿਧਾਨ ਦੇ ਮੁਤਾਬਕ ਮੰਗ ਕਰ ਸਕਦੇ ਹਾਂ, ਅਸੀਂ ਵੀ ਪੰਜਾਬ ਦੇ ਪੇਂਡੂ ਖੇਤਰ ਦੀ ਮੰਗ ਕਰ ਸਕਦੇ ਹਾਂ, ਜਾਂਚ ਏਜੰਸੀਆਂ ਦੀ ਗੱਲ ਕਰ ਸਕਦੇ ਹਾਂ ਕਿ ਇੱਧਰ ਜਾਂਚ ਵੀ ਕਰਾਉਣ ਦੀ ਅੱਜ ਲੋੜ ਆ ਭਾਰਤ ਦੀਆਂ ਕੇਂਦਰੀ ਏਜੰਸੀਆਂ ਤੋਂ। ਜਦ ਉਧਰ ਕੇਂਦਰ ਦੀਆਂ ਏਜੰਸੀਆਂ ਨੇ ਜਾਂਚ ਕੀਤੀ ਤਾਂ ਹੁਣ ਪੇਂਡੂ ਖੇਤਰ ਦੀ ਪੰਜਾਬ ਦੀ ਧਰਤੀ ਤੇ ਕਿ ਦੋ ਹਜ਼ਾਰ ਦੋ ਤੋਂ ਲੈ ਕੇ ਕਿੰਨੀਆਂ ਗਰਾਂਟਾਂ ਪੰਜਾਬ ਦੇ ਪੇਂਡੂ ਖੇਤਰ ਦੇ ਵਿੱਚ ਆਈਆਂ, ਕਿੰਨੀ ਸ਼ਹਿਰੀ ਖੇਤਰ ਦੇ ਵਿੱਚ ਆਈਆਂ, ਤਾਂ ਇੱਥੇ ਵੀ ਇੱਕ ਕੇਂਦਰ ਦੀਆਂ ਏਜੰਸੀਆਂ ਦੀ ਅੱਜ ਲੋੜ ਆ ਜੀ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।